ਲਓ ਦੇਖੋ ਜੀ, ਕਿੰਨਾ ਸੋਹਣਾ ਰੰਗ ਇਹਦਾ ਹੋ ਗਿਆ। ਹਲੇ ਤਾਂ ਹੋਰ ਸੇਕ ਲੱਗੂਗਾ। ਚਟਣੀ ਆਪਣੀ ਰੈਡੀ ਹੋ ਗਈ। ਲਓ ਜੀ, ਆਪਾਂ ਬਣਾਵਾਂਗੇ ਅੰਬਾਂ ਦੀ ਚਟਣੀ। ਅੰਬ ਆਪਾਂ ਕੱਦੂਕਸ ਕਰ ਰਹੇ ਹਾਂ, ਖਰੋੜ ਸਾਹਿਬ ਕੱਦੂਕਸ ਕਰ ਰਹੇ ਨੇ, ਮੈਂ ਛਿੱਲ ਰਹੀ ਹਾਂ। ਤੁਹਾਡੇ ਨਾਲ ਅੰਬਾਂ ਦੀ ਚਟਣੀ ਦੀ ਰੈਸਪੀ ਸ਼ੇਅਰ ਕਰਾਂਗੇ।
ਸ਼ੇਅਰ ਦੇਖੋ ਜੀ, ਐਂ ਕਰਦੇ ਨੇ ਕੱਦੂਕਸ, ਠੀਕ ਹੈ ਜੀ। ਹਾਂ, ਸਿੱਖੋ ਤੁਸੀਂ।
ਸਿੱਖੋ ਖਰੋੜ ਸਾਹਿਬ ਤੋਂ।
ਕਦੇ ਕਦੇ ਹੈਲਪ ਕਰਨੀ ਚਾਹੀਦੀ ਆ। ਖਾਣ ਨੂੰ ਤਾਂ ਹਰ ਕੋਈ ਸ਼ੇਰ ਹੋ ਜਾਂਦਾ, ਹੈਲਪ ਵੀ ਕਰਾਉਣੀ ਚਾਹੀਦੀ ਹੈ, ਹੈ ਨਾ ਜੀ। ਇਸ ਕਰਕੇ ਮੈਂ ਅੱਜ ਹੈਲਪ ਕਰਾ ਰਿਹਾ ਇਹਨਾਂ ਦੀ ਚਟਨੀ ਬਣਾਉਣ।
ਤੁਸੀਂ ਕੱਦੂਕਸ ਕਰਕੇ ਜਾਓਗੇ?
ਕੱਦੂਕਸ ਕਰਕੇ ਦੇਣਾ ਮੈਂ ਸਿਰਫ, ਬਾਕੀ ਇਹਨਾਂ ਨਹੀਂ ਕਰਨਾ, ਸਾਰਾ ਕੰਮ ਇਹਨਾਂ ਦਾ ਹੀ ਹੈ। ਆਪਾਂ ਤਾਂ ਉਹੀ
ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ ਬਿਲਕੁਲ, ਕਿਉਂਕਿ ਜ਼ਿਆਦਾ ਸਮਾਨ ਜਿਹਾ ਪਾ ਕੇ ਨਹੀਂ ਵਧੀਆ ਲੱਗਦੀ, ਫਿਰ ਕੋਈ ਨਹੀਂ ਖਾਂਦਾ ਆਪਣੇ।
ਸਿੰਪਲ ਤੇ ਹਾਂ
ਚਟਨੀ ਬਣਾ ਰਹੇ ਹੋ?
ਹਾਂ ਚਟਨੀ
ਚਟਣੀ ਬਣਾ ਰਹੇ।
ਦਾਖਾਂ ਦੁੱਖਾਂ ਦੀ ਨਹੀਂ ਪਾ ਨਾ ਪਾ ਦਿਓ।
ਨਹੀਂ, ਕੁਛ ਨਹੀਂ ਪਾਉਂਦੇ ਇਸ ਵਾਰ, ਡਰਾਈ ਫਰੂਟ ਕੋਈ ਨਹੀਂ ਪਾਉਣਾ। ਅੱਗੇ ਆਪਾਂ ਡਰਾਈ ਫਰੂਟ ਪਾ ਲੈਂਦੇ ਹਾਂ,
ਇਸ ਵਾਰ ਕੁਛ ਨਹੀਂ ਪਾਉਣਾ।
ਇਸ ਵਾਰ ਕੁਛ ਨਹੀਂ ਪਾਉਣਾ ਗਾ, ਸਿੰਪਲ
ਲਓ ਜੀ, ਉਧਰ
ਉਹ ਫਰਿੱਜ ਚ ਲਾਣੀ ਸੀ।
ਕੋਈ ਮਸਾਲੇ ਮਸੂਲੇ।
ਕੌਫੀ ਫਰਿੱਜ ਚ ਲਾਉਣੀ ਸੀ ਬੇਟਾ।
ਫਰਿੱਜ ਚ ਲਾਣੀ ਸੀ।
ਫਰਿੱਜ 'ਚ ਲਾਉਣੀ
ਹਾਂ, ਫਿਰ ਇਹ ਕੰਮ ਨਿਬੇੜ ਕੇ ਫਿਰ ਪੀਵਾਂਗੇ ਨਾ ਆਰਾਮ ਨਾਲ ਬੈਠ ਕੇ।
ਤੇ ਕੌਫੀ ਦਾ ਲੁਤਫ ਲਵਾਂਗੇ।
ਹਾਂ, ਫਿਰ ਕੌਫੀ ਦਾ ਲੁਤਫ ਲਿਆ ਜਾਊਗਾ। ਹੁਣ ਅਸੀਂ
ਕੀ ਲਿਆ ਜਾਏਗਾ?
ਇੰਜੋਏ ਕਰਿਆ ਜਾਊ, ਕੌਫੀ ਇੰਜੋਏ ਕਰਾਂਗੇ।
ਵਿੱਚ ਅੰਬ ਢਲੇ ਹੋਏ ਨੇ। ਲਓ ਜੀ, ਅੰਬ ਆਏ ਨੇ ਸਾਡੇ ਤਾਇਆ ਜੀ ਕੋਲੋਂ, ਘਰ ਦੇ ਅੰਬ ਨੇ ਇਹ,
ਹਾਂ, ਸਪੈਸ਼ਲ ਭੇਜੇ ਬਿੱਲ ਤੇ ਅੰਬ।
ਸਪੈਸ਼ਲ ਭੇਜੇ ਨੇ। ਬਿੱਲ ਵੀ ਭੇਜੇ ਸੀ ਉਹਨਾਂ ਨੇ, ਅੰਬ ਵੀ ਭੇਜੇ ਸੀਗੇ।
ਅੰਬਾਂ ਦੀ ਅਸੀਂ ਬਣਾ ਰਹੇ ਹਾਂ ਚਟਨੀ ਤੇ ਬਿੱਲ ਅਸੀਂ ਖਾਵਾਂਗੇ ਫਿਰ।
ਬਿਲ ਦਾ।
ਹੋਰ ਕੀ, ਬਿੱਲ ਦੀ ਗੁੱਦ ਕੱਢ ਕੇ ਖਾਂਦੇ ਨੇ ਪੁੱਤ, ਗੁੜ ਕੱਢ ਕੇ ਜਿਵੇਂ ਬਿੱਲ ਸ਼ੇਕ ਬਣਦਾ ਹੁੰਦਾ, ਸ਼ੇਕ ਬਣਾ ਲਓ, ਦੁੱਧ 'ਚ ਭਿਉਂ ਕੇ ਜੇ ਰੱਖ ਦਿੰਦੇ ਹੁੰਦੇ ਨੇ ਉਹਨਾਂ ਨੂੰ, ਫਿਰ ਉਹਨਾਂ ਨੂੰ ਬਲੈਂਡਰ ਮਾਰ ਕੇ ਵਿੱਚ ਫਿਰ ਪੀ ਲੈਂਦੇ ਨੇ।
ਸ਼ੇਕ ਵੀ ਬਣ ਜਾਂਦਾ ਆ।
ਨਾਲੇ ਉਹ ਤਾਂ ਵਧੀਆ ਓਰੀਜਨਲ ਚੀਜ਼ ਹੋ ਜਾਂਦੀ ਹੈ, ਪਿਓਰਟੀ ਹੁੰਦੀ ਆ ਉਹ 'ਚ। ਜਿਹੜਾ ਆਪਾਂ ਬਾਜ਼ਾਰੋਂ ਪੀਂਦੇ ਹਾਂ ਉਹ ਪਤਾ ਨਹੀਂ ਕਰਦੇ ਤਾਂ ਉਹ ਵੀ ਚਲੋ ਵੀ।
ਪਿਛਲੀ ਵਾਰੀ ਹਰਮਨ ਨੇ ਬਹੁਤ ਖੁਸ਼ ਹੋ ਕੇ ਖਾਧੀ ਸੀ ਅੰਬਾਂ ਦੀ ਚਟਨੀ ਜਦ ਬਣਾਈ ਸੀ।
ਹਾਂ,
ਹਾਂ ਹਾਂ ਖਾਧੀ।
ਦੋ ਵਾਰੀ ਬਣਾਈ ਮੈਂ, ਦੋ ਵਾਰੀ ਉਹ ਇੰਨੀ ਖਾਂਦਾ ਰਿਹਾ।
ਹੁਣ ਦੇਖ ਲਓ ਉੱਥੇ ਆਪੇ ਬਣਾ ਕੇ ਆਪੇ ਖਾਂਦੇ ਹੋਣੇ, ਹਨਾ।
ਬਣਾਉਂਦੇ ਹੀ ਨਹੀਂ ਹੋਣੇ।
ਨਾ ਚਟਣੀ ਤਾਂ ਨਹੀਂ, ਖਾਣਾ ਖੂਣੇ ਦੀ ਗੱਲ ਕਰ ਰਿਹਾ ਪੁੱਤ।
ਨਾ ਹੁਣ ਖਾਣਾ ਆਪ ਬਣਾਉਂਦੇ ਆ, ਪਹਿਲਾਂ ਤਾਂ ਟਿਫਨ ਨਹੀਂ ਸੀ ਲਿਆਇਆ ਹੋਇਆ, ਹੁਣ ਆਪ ਬਣਾਉਂਦੇ ਨੇ।
ਹਾਂ,
ਭੇਜੀ ਤਾਂ ਸੀਗੀ ਇੱਕ ਵਾਰ ਫੋਟੋ।
ਹੈਂ, ਫੋਟੋ ਭੇਜੀ ਸੀ ਨਾ ਉੱਥੇ ਤਾਂ ਫਿਰ ਪੁੱਤ
ਇੱਕ ਵਾਰ ਫੋਟੋ ਭੇਜੀ ਸੀ। ਵੀਡੀਓ ਵੂਡੀਓ।
ਜਿਵੇਂ ਉਰੇ ਆਪਣੇ ਲੇਬਰ ਬਣਾਉਂਦੀ ਆ, ਉਵੇਂ ਉੱਥੇ ਆ ਬਣਾਉਂਦੇ ਨੇ। ਹੈ ਜੀ, ਬਾਹਰ ਦਾ ਤਾਂ ਨਵਾਂ ਹੀ ਨਵਾਂ ਹੈ, ਇੱਥੇ ਵਰਗੀਆਂ ਮੌਜਾਂ ਕਿੱਥੇ ਨੇ ਉੱਥੇ। ਇੱਥੇ ਤਾਂ ਬਣਾਉਣੇ ਵਾਲੇ ਹੋਰ ਨੇ, ਖਾਣੇ ਵਾਲੇ ਹੋਰ ਨੇ, ਹੈ ਨਾ ਜੀ?
ਖਾਣੇ ਵਾਲੇ ਵੀ ਨੁਕਸ ਕੱਢਣ ਵਾਲੇ ਵੀ।
ਹਾਂ, ਨੁਕਸ ਵੀ ਕੱਢਦੇ ਆ ਜੀ ਨਾਲ, ਨੁਕਸ ਵੀ ਕੱਢਦੇ ਆ। ਹੁਣ ਜਿਵੇਂ ਮੈਂ ਕੱਦੂਕਸ ਕਰ ਰਿਹਾ, ਇਹ 'ਚ ਵੀ ਨੁਕਸ ਨਹੀਂ ਨਿਕਲ ਸਕਦਾ ਕੋਈ, ਹੈ ਨਾ? ਇਹ 'ਚ ਤਾਂ ਨਿਕਲ ਸਕਦਾ।
ਇਹ ਤਾਂ ਕੀ ਨੁਕਸ ਨੇ? ਹੁਣ ਆਪਾਂ ਲੱਗੇ ਹਾਂ ਅੰਬ ਦੀ ਖੱਟੀ ਮਿੱਠੀ ਚਟਣੀ ਬਣਾਉਣ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਆਪਾਂ ਨੇ ਕੜਾਹੀ 'ਚ ਥੋੜਾ ਜਿਹਾ ਪਾ ਲਿਆ ਤੇਲ ਤੇ ਇੱਧਰ ਆਪਾਂ ਅੰਬ ਕੱਦੂਕਸ ਕਰਕੇ ਰੱਖੇ ਪਏ ਨੇ, ਜਿਵੇਂ ਕਿ ਪਹਿਲਾਂ ਤੁਹਾਨੂੰ ਦਿਖਾਇਆ ਹੀ ਹੈ। ਤੇ ਆਪਾਂ ਹੁਣ ਇਹਦੇ 'ਚ ਅੰਬ ਪਾ ਕੇ ਇਹਨਾਂ ਨੂੰ ਅੱਛੀ ਤਰ੍ਹਾਂ ਮਤਲਬ ਫਰਾਈ ਕਰਾਂਗੇ, ਜਿੰਨਾ ਚਿਰ ਤੱਕ ਇਹਨਾਂ ਦਾ ਜਿਹੜਾ ਪਾਣੀ ਆ ਉਹ ਸੋਖਤ ਨਹੀਂ ਹੋ ਜਾਊਗਾ। ਥੋੜਾ ਜਿਹਾ ਤੇਲ ਗਰਮ ਹੋ ਜਾਵੇ। ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ, ਕੁਛ ਨਹੀਂ ਪਾਉਣਾ ਇਹਦੇ 'ਚ। ਬੱਚੇ ਖਾਂਦੇ ਨਹੀਂ ਹੈਗੇ। ਪਹਿਲਾਂ ਤਾਂ ਮੈਂ ਬਹੁਤ ਡਰਾਈ ਫਰੂਟ ਵਗੈਰਾ ਪਾ ਕੇ ਬਣਾਉਂਦੀ ਹੁੰਦੀ ਸੀਗੀ, ਸਾਰੇ ਮਸਾਲੇ ਪੈ ਜਾਂਦੇ ਨੇ ਇਹਦੇ 'ਚ, ਡਰਾਈ ਫਰੂਟ ਵਗੈਰਾ ਜਿਹੜੇ ਮਰਜ਼ੀ ਪਾ ਲਓ, ਪਰ ਬੱਚੇ ਖਾਂਦੇ ਨਹੀਂ ਹੈਗੇ। ਖਰੋੜ ਸਾਹਿਬ ਨੂੰ ਵੀ ਘੱਟ ਪਸੰਦ ਆ, ਸੋ ਆਪਾਂ ਸਿੰਪਲ ਹੀ ਬਣਾਵਾਂਗੇ। ਤੇਲ ਹੋ ਗਿਆ ਆਪਣਾ ਗਰਮ। ਸਲੋ ਆਂਚ ਤੇ ਪਕਾਵਾਂਗੇ ਆਪਾਂ ਇਹਨੂੰ। ਜ਼ਿਆਦਾ ਤੇਲ ਵੀ ਪਾਇਆ ਅੱਛਾ ਨਹੀਂ ਲੱਗਦਾ, ਫਿਰ ਵਿੱਚ ਨਾ ਤੇਲ ਤੇਲ ਜਿਹੇ ਦਾ ਹੀ ਜ਼ਿਆਦਾ ਟੇਸਟ ਆਈ ਜਾਂਦਾ, ਇਸ ਕਰਕੇ ਮੈਂ ਥੋੜਾ ਹੀ ਪਾਇਆ। ਤੇ ਹੁਣ ਇਹਨੂੰ ਹੌਲਾ ਹੌਲੀ ਹੌਲੀ ਹਲਕੀ ਆਂਚ ਤੇ ਪੱਕਣ ਦੇਵਾਂਗੇ ਆਪਾਂ ਦਸ ਕੁ ਮਿੰਟ ਬਸ। ਉਸ ਤੋਂ ਬਾਅਦ ਫਿਰ ਇਹ 'ਚ ਪਾਵਾਂਗੇ ਸ਼ੱਕਰ ਵਗੈਰਾ। ਲਓ ਜੀ, ਅੰਬ ਆਪਣੇ ਬਿਲਕੁਲ ਪੱਕ ਗਏ, ਐਨ ਚੰਗੀ ਤਰ੍ਹਾਂ ਮਤਲਬ ਫਰਾਈ ਹੋ ਗਏ, ਦੇਖੋ ਡਰਾਈ ਹੋ ਗਏ। ਹੁਣ ਆਪਾਂ ਇਹ 'ਚ ਪਾਵਾਂਗੇ ਸ਼ੱਕਰ ਸਵਾਦ ਅਨੁਸਾਰ, ਅੱਧੀ ਪੌਣੀ ਕੌਲੀ ਸ਼ੱਕਰ ਦੀ ਪੈ ਜੂਗੀ। ਮਿਕਸ ਕਰਾਂਗੇ ਸ਼ੱਕਰ।
ਪਈ ਜਾਊਗੀ ਸਾਰੀ ਹਨਾ,
ਹਮ ਜਿਵੇਂ ਜਦੋਂ ਗੁੜ ਨਹੀਂ ਬਣਦਾ ਹੁੰਦਾ, ਉਦੋਂ ਨੀ ਫਰੇਗਰੈਂਸ ਆਉਂਦੀ ਹੈ, ਉਦੋਂ ਉਵੇਂ ਦੀ ਆ ਰਹੀ ਹੈ।
ਖੁਸ਼ਬੂ ਆਉਂਦੀ ਹੈ।
ਇਹ ਡਲੀਆਂ ਮੈਲਟ ਹੋ ਜਾਣਗੀਆਂ ਵਿੱਚ।
ਹੋ ਜਾਣੀਆਂ ਨੇ ਤਾਂ ਮੈਲਟ ਹੋ ਜਾਣੀਆਂ ਨੇ। ਲਓ ਜੀ, ਹੁਣ ਇਹ ਸ਼ੱਕਰ ਨੇ ਜਿਹੜਾ ਮਤਲਬ ਪਾਣੀ ਛੱਡਤਾ, ਹੁਣ ਇਹ ਅੱਛੀ ਤਰ੍ਹਾਂ ਆਪਾਂ ਨੇ ਪਾਣੀ ਹੈ ਜਿਹੜਾ ਉਹ ਜਿੰਨਾ ਚਿਰ ਤੱਕ ਉਹ ਨਹੀਂ ਹੁੰਦਾ,
ਐਬਜ਼ੌਰਬ ਨਹੀਂ ਕਰਦਾ।
ਅਬਜ਼ਰਬ ਨਹੀਂ ਹੋ ਜਾਂਦਾ, ਉਨਾ ਚਿਰ ਤੱਕ ਆਪਾਂ ਨੇ ਪੱਕਣ ਦੇਣਾ ਇਹਨਾਂ ਨੂੰ। ਉਨਾ ਚਿਰ ਤੱਕ ਪਕਾਉਣੀ ਆ ਅੱਛੀ ਤਰ੍ਹਾਂ ਐਨ। ਫੇਰ ਇਹਦੇ ਚ ਨਮਕ ਮਿਰਚ ਜਿਹੜਾ ਉਹ ਰਲਾਵਾਂਗੇ ਆਪਾਂ। ਨਾਲ ਨਾਲ ਹਿਲਾਉਂਦੇ ਰਹਿਣਾ ਹੈ ਤਾਂ ਕਿ ਨੀਚੇ ਨਾ ਲੱਗ ਜਾਵੇ। ਲਓ ਦੇਖੋ ਜੀ, ਕਿੰਨਾ ਸੋਹਣਾ ਰੰਗ ਇਹਦਾ ਹੋ ਗਿਆ। ਹਲੇ ਇਹਦਾ ਹੋਰ ਸੇਕ ਲੱਗੂਗਾ। ਪਾ ਤਾਂ ਆਪਾਂ ਚੀਨੀ ਵੀ ਸਕਦੇ ਹਾਂ, ਪਰ ਸ਼ੱਕਰ ਐਵੇਂ ਆ ਵੀ ਸ਼ੱਕਰ ਨਾਲ ਅਲੱਗ ਹੀ ਸਵਾਦ ਆਉਂਦਾ ਏ। ਚੀਨੀ ਚਲੋ ਕੈਮੀਕਲ ਵੀ ਆ ਜਾਂਦਾ ਏ ਕੁਛ, ਆਪਣੇ ਤਾਂ ਸ਼ੱਕਰ ਵੀ ਘਰ ਦੀ ਆ, ਇਸ ਵਾਰ ਸ਼ੱਕਰ ਨਾਲ ਅਲੱਗ ਹੀ ਟੇਸਟ ਆਉਂਦਾ ਥੋੜਾ ਜਿਹਾ।
ਅੰਬ ਵੀ ਕਰਦੇ ਨੇ, ਸ਼ੱਕਰ ਵੀ।
ਅੰਬ ਵੀ ਘਰ ਦੇ ਨੇ, ਸ਼ੱਕਰ ਵੀ ਘਰ ਦੇ ਨੇ। Thank you ਤਾਇਆ ਜੀ, ਤੁਹਾਡੀ ਵਜ੍ਹਾ ਨਾਲ ਵਧੀਆ ਚਟਣੀ ਬਿਨਾਂ ਕੈਮੀਕਲ ਤੋਂ ਬਣਾ ਕੇ ਖਾਵਾਂਗੇ। ਪਿਛਲੀ ਵਾਰ ਵੀ ਜਦੋਂ ਭੇਜੇ ਸੀਗੇ ਤਾਇਆ ਜੀ ਨੇ ਅੰਬ, ਤਾਂ ਉਦੋਂ ਵੀ ਆਪਾਂ ਚਟਣੀ ਉਹ ਬਣਾਈ ਸੀਗੀ ਇਹਨਾਂ ਦੀ, ਬਹੁਤ ਟੇਸਟੀ ਬਣੀ ਸੀਗੀ।
ਆਪਾਂ ਚਟਨੀ ਬਣਾਈ। ਹਾਂ।
ਹਰਮਨ ਆ ਜਾ ਬਈ, ਤੇਰੀ ਪਸੰਦੀਦਾ ਚੀਜ਼ ਬਣ ਰਹੀ ਹੈ ਚਟਣੀ ਖਾਣ। ਪਿਛਲੀ ਵਾਰ ਹਰਮਨ ਉਰੇ ਬੈਠਾ ਆਈਲੈਟਸ ਕਰ ਰਿਹਾ ਸੀ ਨਾ ਉਦੋਂ।
ਹਾਂ, ਲੜ ਪੈਂਦੇ ਹੁੰਦੇ ਸੀ ਚਟਨੀ ਪਿੱਛੇ।
ਹਾਂ
ਦੇਖ ਲਓ, ਨਹੀਂ ਅਸੀਂ ਪਾਰਸਲ ਕਰ ਦਿੰਨੇ ਆ।
ਹਾਂ। ਲਓ ਜੀ ਦੇਖੋ, ਹੁਣ ਸ਼ੱਕਰ ਨੇ ਜਿਹੜਾ ਪਾਣੀ ਛੱਡਿਆ ਸੀ ਬਿਲਕੁਲ ਸੋਕਤ ਹੋ ਗਿਆ। ਹੁਣ ਇਹ ਚ ਆਪਾਂ ਪਾਵਾਂਗੇ ਨਮਕ ਮਿਰਚ ਸਵਾਦ ਅਨੁਸਾਰ।
ਚਾਟ ਮਸਾਲਾ ਵੀ ਪਾਉਂਗੇ?
ਨਮਕ ਪਾ ਦਾਂਗੇ, ਚਾਟ ਮਸਾਲਾ ਚਾਟ ਮਸਾਲਾ ਪਾ ਸਕਦੇ ਆ,
ਪਾ ਦੋਗੇ?
ਥੋੜਾ ਜਿਹਾ ਪਾ ਦਾਂਗੇ।
ਥੋੜੀ ਜਿਹੀ ਪਾਵਾਂਗੇ ਕਾਲੀ ਮਿਰਚ, ਥੋੜੀ ਜਿਹੀ ਪਾਵਾਂਗੇ।
ਲਾਲ ਮਿਰਚ ਵੀ ਪੈਂਦੀ ਆ?
ਲਾਲ ਮਿਰਚ ਪਾਉਣੀ ਆ, ਹੋਰ ਕਿਹੜੀ ਪਾਉਣੀ? ਹੋਰ ਹਰੀ ਥੋੜੀ ਪਊਗੀ ਇਹਦੇ ਚ।
ਨਹੀਂ, ਮਤਲਬ ਮੈਨੂੰ ਲੱਗਿਆ ਸੀ ਮਿਰਚ ਪੈਂਦੀ ਨਹੀਂ।
ਮਿਰਚ ਤਾਂ ਪਾਊਗੀ ਪੁੱਤ, ਤਾਂ ਹੀ ਟੇਸਟ ਆਊਗਾ। ਲਾਲ ਮਿਰਚ ਘੱਟ ਹੀ ਪਾਵਾਂਗੇ ਕਿਉਂਕਿ ਅਸੀਂ ਘੱਟ ਖਾਂਦੇ ਆ ਜੀ ਮਿਰਚ, ਅਸੀਂ ਬਿਲਕੁਲ ਘੱਟ ਖਾਣ ਵਾਲੇ ਬੰਦੇ ਆ।
ਮੈਨੂੰ ਤਾਂ ਆ ਵੀ ਜ਼ਿਆਦਾ ਲੱਗਦੀ ਆ।
ਜ਼ਿਆਦਾ ਨਹੀਂ ਹੈਗੀ। ਖੁਸ਼ਬੂ ਬਹੁਤ ਅੱਛੀ ਆ ਰਹੀ ਹੈ।
ਹੂੰ, ਬਾਹਰ ਤੱਕ ਆ ਰਹੀ ਆ।
ਖਾਣ ਨੂੰ ਪਤਾ ਨਹੀਂ ਕੈਸਾ ਟੇਸਟ ਹੋਊ, ਵੈਸੇ ਤਾਂ ਅੱਛੀ ਆ।
ਨਾਨੀ ਆਂਟੀ ਆ ਗਈ।
ਲਓ ਜੀ, ਚਟਣੀ ਆਪਣੇ ਬਣ ਕੇ ਰੈਡੀ ਹੈ। ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ।
ਰੈਸਪੀ। ਸਬਸਕ੍ਰਾਈਬ। ਸਟੋਰ ਦੱਸ ਦਿਓ ਕਿਵੇਂ ਕਰਨੀ ਆ।
ਬਸ ਹੁਣ ਇਹ ਠੰਡੀ ਹੋ ਜਾਏਗੀ, ਠੰਡੀ ਹੋਣ ਤੋਂ ਬਾਅਦ ਆਪਾਂ ਕੰਟੇਨਰ 'ਚ ਸਟੋਰ ਕਰਕੇ ਰੱਖ ਦਾਂਗੇ।
ਚਟਨੀ, ਅੰਬ ਦੀ ਚਟਨੀ।
ਆਪਾਂ ਇਹਨੂੰ ਜਿੰਨੀ ਦੇਰ ਮਰਜ਼ੀ ਰੱਖ ਸਕਦੇ ਹਾਂ, ਇਹ ਖਰਾਬ ਨਹੀਂ ਹੁੰਦੀ ਹੈਗੀ।
ਫਰਿੱਜ 'ਚ ਤੇ ਬਾਹਰ ਦੋਨੋਂ ਜਗ੍ਹਾ।
ਹਾਂ, ਫ੍ਰਿਜ 'ਚ ਵੀ ਰੱਖ ਸਕਦੇ ਹਾਂ, ਬਾਹਰ ਵੀ। ਪਿਛਲੇ ਸਾਲ ਵਾਲੀ ਵੀ ਪਈ ਆ ਹਲੇ, ਬਿਲਕੁਲ ਕੁਝ ਨਹੀਂ ਹੋਇਆ ਉਹਨੂੰ, ਦੋ ਕੁ ਚਮਚ ਪਈ ਆ ਹਲੇ।
ਉਹ ਤੁਸੀਂ ਹਰਮਨ ਬੇਨ ਜੀ ਨੂੰ ਜਾਣ ਲੱਗਿਆਂ ਨੂੰ ਪਾ ਕੇ ਦੇ ਦੇਣੀ ਸੀਗੀ।
ਦੋ ਚਮਚ ਹੀ ਸੀ ਨਾ ਉਹ। ਲਓ ਜੀ, ਦੇਖੋ ਚਟਣੀ ਆਪਣੀ ਰੈਡੀ ਹੋ ਗਈ। ਨਾ ਜ਼ਿਆਦਾ ਤੇਲ ਹੈ ਇਹਦੇ 'ਚ, ਸਿੰਪਲ ਜਿਹੇ ਤਰੀਕੇ ਨਾਲ ਬਣਾਈ ਹੈ।
ਜ਼ਿਆਦਾ ਔਖੀ ਵੀ ਨਹੀਂ, ਟਾਈਮ ਵੀ ਨਹੀਂ ਜ਼ਿਆਦਾ ਖਾਧਾ, ਮੈਨੂੰ ਲੱਗਦਾ ਅੱਧਾ ਘੰਟਾ ਮਸਾਂ ਲੱਗਿਆ। ਠੀਕ ਹੈ।
Okay, bye bye.
Bye bye. Okay bye.